ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਦਾ ਅੱਜ ਜਨਮ ਦਿਨ ਉਹਨਾਂ ਦੇ ਸਮਰਥਕਾਂ ਵੱਲੋਂ ਅੱਜ ਸਮਾਣਾ ਦੇ ਬੂਥ ਤੇ ਉੱਤੇ ਮਨਾਇਆ ਗਿਆ ਹੈ।
ਰੰਧਾਵਾ ਸਾਹਿਬ ਨੂੰ ਬੁਲਾਓ।
ਉਹ ਜਸਵਿੰਦਰ ਨੂੰ ਆਵਾਜ਼ ਮਾਰ।
ਵੈਸੇ ਤਾਂ ਉਹ ਬੀਜੀ
ਵਧੀਆ ਵੀਰੇ। ਨੇਤਾ ਜੀ, ਇੱਧਰ ਆਓ।
ਸਾਰੇ ਆ ਜਾਓ ਜੀ।
Aunty. Happy birthday to you.
May God bless Doctor Dharamvir Gandhi ji.
Happy birthday Doctor Gandhi ji.
Doctor ਸਾਹਿਬ ਦੀ ਚੜ੍ਹਦੀ ਕਲਾ ਕਰਨ ਵਾਹਿਗੁਰੂ ਸੱਚੇ ਪਾਤਸ਼ਾਹ।
ਡਾਕਟਰ ਧਰਮਵੀਰ ਗਾਂਧੀ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੋਗੇ? ਅੱਜ ਗਾਂਧੀ ਜੀ ਦਾ ਕੇਕ ਕੱਟਿਆ ਹੈਗਾ ਤੁਸੀਂ ਜਨਮ ਦਿਨ ਦਾ।
ਅੱਜ ਬਹੁਤ ਹੀ, ਮੈਂ ਸਮਝਦੀ ਹਾਂ, ਕਾਂਗਰਸ ਪਾਰਟੀ ਵਾਸਤੇ ਖੁਸ਼ੀ ਦਾ ਦਿਨ ਹੈ। ਖਾਸ ਕਰਕੇ ਪਟਿਆਲਾ ਜ਼ਿਲ੍ਹੇ ਦੀ ਗੱਲ ਕਰੀਏ, ਅੱਜ ਸਾਡੇ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਜੀ ਇਲੈਕਸ਼ਨ 'ਚ ਤਾਂ ਖੜ੍ਹੇ ਹੀ ਨੇ, ਨਾਲ ਨਾਲ 1 ਜੂਨ ਨੂੰ ਅੱਜ ਉਹਨਾਂ ਦਾ ਜਨਮ ਦਿਨ ਵੀ ਹੈ ਤੇ ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਐਮਸੀ ਬੈਠੇ ਨੇ 10 ਨੰਬਰ ਵਾਰਡ ਤੋਂ, ਟਿੰਕਾ ਜੀ, ਇਹਨਾਂ ਨੇ ਤੇ ਸਾਰੀ ਟੀਮ ਨੇ ਅੱਜ ਡਾਕਟਰ ਸਾਹਿਬ ਦੀ ਵੋਟਾਂ ਦੇ ਨਾਲ ਨਾਲ, ਵੋਟਾਂ ਦਾ ਪੂਰੇ ਭਰਵਾਂ ਹੁੰਗਾਰਾ ਪੈ ਹੀ ਰਹੀਆਂ ਨੇ, ਨਾਲ ਅਸੀਂ ਡਾਕਟਰ ਸਾਹਿਬ ਦੀ ਲੰਮੀ ਉਮਰ ਦੀ ਸਾਰਿਆਂ ਨੇ ਕਾਮਨਾ ਕੀਤੀ ਔਰ ਚੜ੍ਹਦੀ ਕਲਾ ਵਾਸਤੇ ਉਹਨਾਂ ਦੇ ਜਨਮ ਦਿਨ ਦਾ ਅੱਜ ਅਸੀਂ ਕੇਕ ਕੱਟਿਆ। ਅਸੀਂ ਸਾਰੇ ਕਾਂਗਰਸ ਪਾਰਟੀ ਦੇ ਵਰਕਰ, ਲੀਡਰ, ਜ਼ਿਲ੍ਹਾ ਪਟਿਆਲਾ ਦੇ ਕੀ ਪੰਜਾਬ ਦੇ ਸਾਰੇ, ਅਸੀਂ ਡਾਕਟਰ ਸਾਹਿਬ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਚੜ੍ਹਦੀ ਕਲਾ ਰੱਖੇ।
ਤੁਸੀਂ ਅੱਜ ਕੀ ਰੁਝਾਨ ਦਿਖ ਰਿਹਾ? ਅੱਜ ਵਿਧਾਨ ਸਭਾ ਦੇ ਇਲੈਕਸ਼ਨ ਹੋ ਰਹੇ ਨੇ, ਪਟਿਆਲੇ ਦਾ ਕੀ ਪੋਜੀਸ਼ਨ ਹੈ?
ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਮੈਂ ਸਾਰੇ ਜਿਹੜੇ ਜਿਹੜੇ ਬੂਥਸ ਤੋਂ, ਪਿੰਡਾਂ ਚੋਂ, ਸ਼ਹਿਰ 'ਚ ਜਿੱਥੇ ਹੋ ਕੇ ਆਈ ਹਾਂ, ਮੈਂ ਇੱਕ ਇੰਨੀ ਵਧੀਆ ਗੱਲ ਦੇਖੀ ਕਿ ਇੰਨਾ ਚੰਗਾ ਹੁੰਗਾਰਾ ਹੈ ਲੋਕਾਂ ਦਾ ਕਾਂਗਰਸ ਪਾਰਟੀ ਦੇ ਲਈ, ਕਿਉਂਕਿ ਡਾਕਟਰ ਧਰਮਵੀਰ ਗਾਂਧੀ ਵੀ ਇੱਕ ਬਹੁਤ ਹੀ ਵਧੀਆ ਇਨਸਾਨ ਨੇ ਤੇ ਲੋਕ ਉਹਨਾਂ ਦੀ ਇੱਕ ਸੱਚੀ ਸੁੱਚੀ ਸ਼ਖਸੀਅਤ ਨੂੰ ਦੇਖਦੇ ਹੋਏ ਆਪਣੇ ਆਪ, ਆਪ ਮੁਹਾਰੇ ਵੀ ਬਹੁਤ VOTING ਜਿਹੜੀ ਹੈ ਡਾਕਟਰ ਸਾਹਿਬ ਨੂੰ ਹੋ ਰਹੀ ਹੈ।
ਹਾਂ, ਲੋਕ ਸਭਾ।
ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਿ ਅਸੀਂ ਡਾਕਟਰ ਗਾਂਧੀ ਨੂੰ ਵਧਾ ਕੇ ਸੰਸਦ 'ਚ ਭੇਜੀਏ।
ਹਾਂਜੀ ਟਿੰਕਾ ਜੀ, ਕੀ ਕਹਿਣਾ ਚਾਹੋਗੇ ਅੱਜ?
ਦੇਖੋ ਜੀ, ਅੱਜ VOTING ਹੋ ਰਹੀ ਹੈ ਲੋਕ ਸਭਾ ਸੰਸਦ ਦੀ, ਜਿਹੜੀ ਸਭ ਤੋਂ ਵੱਡੀ ਪੰਚਾਇਤ ਆਪਣੀ, ਤੇ ਅਸੀਂ ਡਾਕਟਰ ਗਾਂਧੀ ਦਾ ਬਰਥਡੇ ਵੀ ਹੈ, ਅਸੀਂ ਇਕੱਲੀ ਇਕੱਲੀ ਵੋਟ ਡਾਕਟਰ ਗਾਂਧੀ ਜੀ ਨੂੰ ਗਿਫਟ ਦੇ ਕੇ ਪਾਈਏ ਤਾਂ ਕਿ ਗਾਂਧੀ ਜੀ ਨੂੰ ਆਪਾਂ ਸੰਸਦ ਭੇਜੀਏ ਤੇ ਆਪਣੇ ਜਿਹੜੇ ਪੰਜਾਬ ਦੇ ਮੁੱਦੇ ਚੱਕ ਸਕਣ। ਮੈਂ ਇੱਕ ਵਾਰ ਫੇਰ ਸਾਰੇ ਮੇਰੇ ਭਰਾਵਾਂ ਦਾ, ਜਿੰਨੇ ਵੀ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੇ ਸਾਥ ਨਾਲ, ਇਹਨਾਂ ਦੇ ਸਹਿਯੋਗ ਨਾਲ, ਇਹਨਾਂ ਦਾ ਧੰਨਵਾਦ ਵੀ ਕਰਦਾ ਜਿਹੜੇ ਇੱਥੇ ਮੇਰੇ ਬੂਥ ਤੇ ਡਿਊਟੀ ਸਵੇਰ ਤੋਂ ਤੱਕ ਹੁਣ ਤੱਕ ਦੇ ਰਹੇ ਨੇ। ਇੱਕ ਵਾਰ ਫੇਰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਮੈਂ, ਕੱਲੀ ਕੱਲੀ ਵੋਟ ਹੱਥ ਮੰਜੇ ਮੋਹਰ ਲਾ ਕੇ ਉਹਨੂੰ ਕਾਮਯਾਬ। ਅੱਜ ਗਾਂਧੀ ਦਾ ਬਰਥਡੇ ਆ, ਅਸੀਂ ਉਹਨਾਂ ਦਾ ਕੇਕ ਵੀ ਕੱਟਿਆ ਅੱਜ। ਸਾਨੂੰ ਬਹੁਤ ਖੁਸ਼ੀ ਆ। ਅੱਜ ਜਿੰਨਾ ਵੀ ਤੁਸੀਂ ਬੂਥ ਦੇਖ ਰਹੇ ਹੋ, ਸਮਾਣੇ ਦੇ ਵਿੱਚ ਪਹਿਲਾ ਬੂਥ ਹੈ ਜਿਹੜਾ ਅਸੀਂ ਉਹਨਾਂ ਦੀ ਖੁਸ਼ੀ ਦੇ ਵਿੱਚ ਸਜਾਇਆ ਹੋਇਆ, ਗੁਬਾਰੇ ਲੱਗ ਰਹੇ ਨੇ ਚਾਰੇ ਪਾਸੇ। ਤੇ ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ ਵੀ ਕਰਦਾ ਸਾਰੇ ਭਰਾਵਾਂ ਦਾ ਕਿ ਜਿੰਨਾ ਟਾਈਮ ਰਹਿ ਗਿਆ ਕੱਲੀ ਕੱਲੀ ਵੋਟ ਗਾਂਧੀ ਦੇ ਹੱਕ ਪਹੁੰਚਾ ਕੇ, ਪੰਜੇ ਦੇ ਮੋਹਰ ਲਾ ਕੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਜਿਤਾਈਏ, ਤਾਂ ਕਿ ਆਪਣਾ ਜਿਹੜਾ ਪਟਿਆਲਾ ਸ਼ਹਿਰ ਹੈ, ਇਹਨੂੰ ਸੁੰਦਰ ਬਣਾ ਸਕੀਏ ਆਪਾਂ। ਬਹੁਤ ਬਹੁਤ ਧੰਨਵਾਦ ਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਡਾਕਟਰ ਧਰਮਵੀਰ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ!